ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ, ਮੇਰਾ ਨਾਮ ਕਰਮਜੀਤ ਕੌਰ ਹੈ। ਮੈਂ ਸਾਹਪੁਰ ਅਫਗਾਨਾ ਦੀ ਸਰਪੰਚ ਹਾਂ। ਉਹ ਪਿੰਡ ਵਾਲਿਆਂ ਨੇ ਮੈਨੂੰ ਬਹੁਤ ਮਾਨ ਸਨਮਾਨ ਦਿੱਤਾ ਹੈ, ਲੇਕਿਨ ਪਿੰਡ ਦਾ ਕੰਮ ਜਿਹੜਾ ਸਭ ਰੁਕੇ ਹੋਏ ਨੇ, ਕੰਮ ਕੋਈ ਨਹੀਂ ਪਿੰਡ ਦਾ ਹੋਇਆ।
ਸੋ ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣ?
ਹਾਂਜੀ, ਪਿੰਡ ਦੇ ਤਕਰੀਬਨ ਜਿਹੜੇ ਕੰਮ ਸਾਰੇ ਰੁਕੇ ਹੋਏ ਨੇ। ਕਾਫੀ ਕੰਮ ਨੇ ਜਿਹੜੇ ਪਿੰਡ ਦੇ ਮਤਲਬ ਨਹੀਂ ਹੋਏ, ਪਹਿਲੀ ਪੰਚਾਇਤ ਨੇ ਨਹੀਂ ਕੀਤੇ ਹੋਏ। ਇੱਕ ਤਾਂ ਉਹਨਾਂ ਨੂੰ ਪਿੰਡ ਵਾਲਿਆਂ ਨੂੰ ਦਿੱਕਤ ਬਹੁਤ ਵਾ ਕ ਆਪਣੀ ਕਬਰਸਤਾਨ ਦੀ, ਜਿਹੜਾ ਕਿ ਪਿੰਡ 'ਚ ਕਬਰਸਤਾਨ ਨਹੀਂ ਹੈਗਾ, ਔਰ ਮੜੀਆਂ ਦੀ ਬਹੁਤ ਹਾਲਤ ਖਰਾਬ ਆ, ਅਤੇ ਬੱਚਿਆਂ ਦੇ ਕੋਈ ਗਰਾਊਂਡ ਨਹੀਂ ਹੈ, ਕੋਈ ਕਲੀਨਿਕ ਨਹੀਂ ਆ, ਕੋਈ ਲਾਇਬ੍ਰੇਰੀ ਨਹੀਂ ਆ, ਕੋਈ ਵੀ ਕੋਈ ਸਹੂਲਤ ਨਹੀਂ ਇਸ ਪਿੰਡ ਨੂੰ ਹੈਗੀ। ਔਰ ਮੇਰੀ ਕੋਸ਼ਿਸ਼ ਇਹੋ ਹੀ ਆ ਕਿ ਜੇ ਮੈਨੂੰ ਪਿੰਡ ਵਾਲੇ ਨੇ ਇੰਨਾ ਮਾਣ ਬਖਸ਼ਿਆ ਹੋਇਆ ਵਾ, ਅਤੇ ਇੱਕ ਦਿਲੋਂ ਵੀ ਰੀਝ ਆ ਕਿ ਮੇਰਾ ਪਿੰਡ ਇੱਕ ਤਾਂ ਸਾਫ਼ ਸੁਥਰਾ ਮਤਲਬ ਹੋਵੇ, ਅਤੇ ਸਾਫ਼ ਸੁਥਰਾ ਤਾਂ ਹੀ ਹੋ ਸਕਦਾ ਨਾ ਕਿ ਜੇ ਪੈਸੇ ਮਿਲੇਗੀ, ਪੰਚਾਇਤ ਨੂੰ ਪੈਸਾ ਮਿਲੇਗਾ ਤਾਂ ਤਾਂ ਹੀ ਉਹ ਮੈਂ ਕਰ ਸਕਦੀ ਕੰਮ।
ਸੋ ਅਹ, ਸਰਪੰਚ ਸਾਹਿਬ, ਤੁਸੀਂ ਆਮ ਦੇਖਿਆ ਹੈਗਾ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ। ਜਦੋਂ ਪਿੰਡ ਦੇ ਵਿੱਚ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ।
ਹਾਂਜੀ।
ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਵਿੱਚ ਵੀ ਕੋਈ ਇੱਦਾਂ ਦੀ ਪ੍ਰਸਿੱਧੀ ਜਾਂ ਸੁੱਖ ਸਹੂਲਤ ਹੈਗੀ ਆ?
ਨਹੀਂ, ਇਹਦੇ ਬਾਰੇ ਕੋਈ ਕੋਈ ਸਹੂਲਤ ਨਹੀਂ ਹੈਗੀ ਸਾਡੇ ਪਿੰਡ ਵਿੱਚ। ਮੇਰੀ ਵੀ ਇਹੋ ਕੋਸ਼ਿਸ਼ ਸੀ ਕਿ ਪਿੰਡ ਮਤਲਬ ਦੂਰੋਂ ਕੋਈ ਲੱਭੇ ਕਿ ਵਾਕਈ ਵੀ ਇਹ ਪਿੰਡ ਵਿੱਚ ਕੋਈ ਸਰਪੰਚ ਬਣਿਆ ਹੋਇਆ ਵਾ, ਪਿੰਡ ਵਿੱਚ ਕੋਈ ਕਲੀਨਿਕ ਹੋਏ, ਬੱਚਿਆਂ ਦੀ ਖਰੋ ਗੇੜ ਖੇਡ ਗਰਾਊਂਡ ਹੋਵੇ, ਉਹ ਝੂਲੇ ਵਗੈਰਾ ਲੱਗੇ ਹੋਣ, ਕੋਈ ਸਟਰੀਟ ਲਾਈਟਾਂ ਜਿਹੜੀ ਆ, ਕੋਈ ਰੋਸ਼ਨੀ ਦੀ ਪ੍ਰਬੰਧ ਨਹੀਂ ਹੈਗਾ ਕੋਈ ਪਿੰਡ ਵਿੱਚ।
ਕੀ ਕੋਸ਼ਿਸ਼ ਕੀਤੀ ਜਾਵੇਗੀ ਤੁਹਾਡੇ ਤੋਂ ਪੰਜ ਸਾਲਾਂ 'ਚ?
ਹਾਂਜੀ, ਮੈਂ ਕੋਸ਼ਿਸ਼ ਮੇਰੀ ਪੂਰੀ ਇਹੋ ਹੀ ਹੈ ਕਿ ਮੈਂ ਪਿੰਡ ਨੂੰ ਬਿਲਕੁਲ ਸਾਫ਼ ਸੁਥਰਾ ਪਿੰਡ ਬਣਾਵਾਂ ਔਰ
ਉਹ ਭੈਣ ਜੀ, ਅਹ ਪਿੰਡ ਦੇ ਵਿੱਚ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਉਹ ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਵੇਖੋ, ਗ੍ਰਾਂਟ ਪਹਿਲਾਂ ਦਾ ਤਾਂ ਮੈਨੂੰ ਕੁਛ ਪਤਾ ਨਹੀਂ ਜੇ, ਲੇਕਿਨ ਜਿਹੜਾ ਹੁਣ ਸਾਨੂੰ ਫਾਰਮ ਅਸੀਂ ਫਿਲ ਕੀਤੇ ਹੋਏ ਨੇ, ਅਜੇ ਕੋਈ ਗ੍ਰਾਂਟ ਨਹੀਂ ਮਿਲੀ ਹੈਗੀ। ਹਾਂਜੀ।
ਤੇ ਕਿੰਨੇ ਕੁ ਜਿਹੜੇ ਅਹ, ਕੀਤੇ ਗਏ ਪਿੰਡ ਦੇ ਵਿੱਚ ਪੂਰੇ,
ਤਕਰੀਬਨ ਵੀਹ ਪੱਚੀ ਘਰ ਹੈਗੇ ਸੀ।
ਜਿਹੜੇ ਗਰੀਬੀ ਹੇਠਾਂ ਤੋਂ ਥੱਲੇ ਮਤਲਬ ਇਹਨਾਂ ਨੂੰ?
ਹਾਂਜੀ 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 ਬਹੁਤ।
ਮੈਂ ਸਭ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਰਾਸ਼ਨ ਕਾਰਡ ਹੁੰਦੇ ਆ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਅਹ, ਹੈਗੀ ਹੈ?
ਨਹੀਂ, ਤਕਰੀਬਨ ਰਾਸ਼ਨ ਸਾਰਿਆਂ ਨੂੰ ਮਿਲਦਾ ਪਿਆ।
ਲਗਭਗ ਤੁਹਾਡੇ ਠੀਕ ਆ?
ਹਾਂਜੀ।
ਹੁਣ ਨਰੇਗਾ ਦੀ ਗੱਲ, ਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਉਹ ਨਜਾਇਜ਼ ਨਾ ਪਾਏ ਜਾਂਦੇ ਨੇ। ਉਹ ਤੁਹਾਡੀ ਅਗਵਾਈ ਵਿੱਚ ਕਿਵੇਂ ਉਪਰਾਲਾ ਕੀਤਾ ਜਾਏ?
ਨਹੀਂ, ਸਾਡੇ ਤਾਂ ਪਬਲਿਕ ਬਹੁਤ ਖੁਸ਼ ਵਾ। ਉਹਨਾਂ ਨੂੰ ਟਾਈਮ ਦੇ ਟਾਈਮ ਪੰਚਾਇਤ ਕੰਮ ਦੇ ਰਹੀ ਆ, ਉਹਨਾਂ ਦੇ ਅਕਾਊਂਟ ਵਿੱਚ ਪੈਸਾ ਆ ਰਿਹਾ। ਹਾਂਜੀ।
ਬਿਲਕੁਲ ਠੀਕ ਹੁੰਦਾ?
ਹਾਂਜੀ, ਬਿਲਕੁਲ ਠੀਕ।
ਉਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਹਾਂਜੀ, ਮੀਟਿੰਗ ਜਿਹੜੀ ਹੁੰਦੀ ਹੈ ਪਿੰਡ ਵਿੱਚ, ਬੱਚਿਆਂ ਨੂੰ ਗਾਈਡ ਕਰੀਦਾ ਹੈ ਵੀ ਇਸ ਚੀਜ਼ 'ਚੋਂ ਨਹੀਂ ਨਾਲ ਨਹੀਂ ਲੱਗਣਾ ਹੈਗਾ, ਇਸ ਚੀਜ਼ 'ਚੋਂ ਬਾਹਰ ਨਿਕਲਣਾ ਵਾ, ਅਤੇ ਜਿਨ੍ਹਾਂ ਨੂੰ ਕੋਈ ਟਰੀਟਮੈਂਟ ਦੀ ਜ਼ਰੂਰਤ ਵਾ, ਅਸੀਂ ਪੰਚਾਇਤ ਵੀ ਟਰੀਟਮੈਂਟ ਵੀ ਦਵਾਏਗੀ ਬੱਚਿਆਂ ਨੂੰ।
ਇਹਨੂੰ ਜੀ ਅਹ ਸਰਪੰਚ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ?
ਹਾਂਜੀ ਸਰ, ਮੇਰੇ ਪਿੰਡ ਵਿੱਚ ਕੋਈ ਵੀ ਇਹੋ ਜਿਹਾ ਬੱਚਾ ਨਹੀਂ ਹੈਗਾ। ਮੇਰੀ ਕੋਸ਼ਿਸ਼ ਇਹੋ ਹੀ ਆ ਕਿ ਪਿੰਡ ਵਿੱਚ ਪਲੇਅ ਗਰਾਊਂਡ ਬਣਾਈ ਜਾਵੇ ਔਰ ਬੱਚਿਆਂ ਨੂੰ ਇਸ ਪਾਸੇ ਰੁਝਾਨ ਇਹਨਾਂ ਦਾ ਵਧਾਇਆ ਜਾਵੇ, ਤਾਂ ਜੋ ਕਿ ਇਹ ਖੇਡ ਦੇ ਮੈਦਾਨ ਵਿੱਚੋਂ ਉੱਭਰ ਕੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਨ। ਹਾਂਜੀ।
ਉਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਤੇ ਕਰੇ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ।
ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਹਾਂਜੀ ਸਰ, ਮੇਰੀ ਕੋਸ਼ਿਸ਼ ਇਹੋ ਕਿ ਥਾਣੇ ਤੱਕ ਕੇਸ ਨਾ ਜਾਣ, ਉਹ ਪੰਚਾਇਤ ਦੇ ਵਿੱਚ ਹੀ ਪਿੰਡ ਵਿੱਚ ਹੀ ਨਿਪਟਾਏ ਜਾਣ।
ਜੀ ਅਹ ਸਰਪੰਚ ਸਾਹਿਬ, ਸੈਂਟਰਲ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਸੋ ਗਰੀਬ ਤੱਕ ਪੁੱਜਦਾ ਨਹੀਂ ਹੁੰਦੀਆਂ। ਆਪ ਜੀ ਦੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏ?
ਹਾਂਜੀ ਸਰ, ਮੈਂ ਇਸ ਟਾਈਮ ਪਿੰਡ ਦੀ ਸਰਪੰਚ ਹਾਂ। ਮੇਰੇ ਪਿੰਡ ਵਿੱਚ ਕੋਈ ਕੋਈ ਧੜੇਬੰਦੀ ਨਹੀਂ ਹੈਗੀ। ਮੈਨੂੰ ਮੈਂ ਮੈਨੂੰ ਮਤਲਬ ਜਿਹਨੇ ਵੀ ਨਹੀਂ ਵੋਟ ਪਾਈ ਹੈਗੀ, ਮੈਨੂੰ ਸਾਰੇ ਇੱਕ ਬਰੋਬਰ ਨੇ। ਠੀਕ ਹੈ, ਜੋ ਵੀ ਕੋਈ ਸ ਸਰਕਾਰੀ ਸਹੂਲਤ ਆਉਂਦੀ ਹੈ, ਸਗੋਂ ਮੇਰਾ ਕੰਮ ਇਹ ਬਣਦਾ ਕਿ ਜਿਨ੍ਹਾਂ ਨੇ ਮੈਨੂੰ ਵੋਟ ਨਹੀਂ ਪਾਈ, ਮੈਂ ਪਹਿਲੇ ਆਧਾਰ 'ਤੇ ਉਹਨਾਂ ਦਾ ਕੰਮ ਕਰਾਂ। ਹਾਂਜੀ।
ਉਹ ਸਭ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਹਾਂਜੀ ਸਰ, ਨੌਜਵਾਨਾਂ ਵਾਸਤੇ ਮੇਰਾ ਇਹੋ ਉਪਰਾਲਾ ਵਾ ਕਿ ਉਹਨਾਂ ਨੂੰ ਮੈਂ ਅੱਛੀ ਗਰਾਊਂਡ ਬਣਾ ਕੇ ਦੇਵਾਂਗੀ। ਕੋਸ਼ਿਸ਼ ਇਹੋ ਹੀ ਆ ਕਿ ਅਗਰ ਮੈਨ ਮੇਰੀ ਜਿੱਥੇ ਜ਼ਰੂਰਤ ਪਵੇਗੀ, ਉਹਨਾਂ ਨੂੰ ਮੈਂ ਖੁਦ ਆਪਣੇ ਕੋਲੋਂ ਸਮਾਨ ਲੈ ਕੇ ਦੇਵਾਂਗੀ ਕਿ ਜਿਹੜੇ ਬੱਚੇ ਜਿਹੜੇ ਉੱਧਰ ਉੱਧਰ ਭਟਕੇ ਹੋਏ ਨੇ, ਉਹ ਆਪਣੀ ਗਰਾਊਂਡ ਦੇ ਵਿੱਚ ਟਾਈਮ ਪਾਸ ਕਰਨ ਆਪਣਾ ਖੇਡਾਂ ਦੇ ਵਿੱਚ। ਔਰ ਬਜ਼ੁਰਗਾਂ ਵਾਸਤੇ ਵੀ ਕੋਈ ਮੇਰੇ ਮਨ ਵਿੱਚ ਖੁਆਇਸ਼ ਹੈਗੀ ਆ ਕਿ ਉਹਨਾਂ ਵਾਸਤੇ ਵੀ ਕੋਈ ਚੀਜ਼ ਬਣਾਵਾਂ ਇਹੋ ਜਿਹੀ ਕਿ ਜਿਹੜਾ ਉਹਨਾਂ ਦਾ ਉੱਥੇ ਟਾਈਮ ਨਿਕਲ ਜਾਵੇ। ਔਰ ਮੇਰੀ ਇਹ ਵੀ ਕੋਸ਼ਿਸ਼ ਹੈਗੀ ਹੈ ਕਿ ਉੱਥੇ ਨਿਊਜ਼ ਪੇਪਰ ਲੱਗੇ, ਬਜ਼ੁਰਗ ਨਿਊਜ਼ ਪੇਪਰ ਪੜ੍ਹਨ, ਉਹਨਾਂ ਦਾ ਵੀ ਨਵੀਂ ਤੋਂ ਨਵੀਂ ਖਬਰ ਵੇਖਣ।
ਵੀ ਹਾਂਜੀ, ਵੀ ਲਾਇਬ੍ਰੇਰੀ ਹੋਣੀ ਤੁਹਾਡੇ ਮਨ 'ਚ ਵੀ ਲਾਇਬ੍ਰੇਰੀ ਹੋਣੀ।
ਹਾਂਜੀ, ਲਾਇਬ੍ਰੇਰੀ। ਹਾਂਜੀ, ਲਾਇਬ੍ਰੇਰੀ ਵੀ ਹੋਏ ਉੱਥੇ। ਹਾਂਜੀ।
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਸਰਪੰਚ ਸਾਹਿਬ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਸਕੂਲ ਕਿੰਨੀ ਇਲਾਕਾ, ਕੀ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਹੈ?
ਸਰ, ਆਪਣਾ ਇਹ ਪਿੰਡ ਦੀ ਅਤੇ ਸਕੂਲ ਦੀ ਹਾਲਤ ਬਹੁਤ ਖਰਾਬ ਆ।
ਹਾਂਜੀ, ਉਹਦੀ ਚਾਰ ਦੀਵਾਰੀ ਜਿਹੜੀ ਪੂਰੀ ਉਹ ਡੈਮੇਜ ਹੋਈ ਆ, ਇਮਾਰਤ ਵੀ ਡੈਮੇਜ ਹੋਈ ਆ ਅਤੇ ਪਿੰਡ ਦਾ ਜਿਹੜਾ ਪਾਣੀ ਆ ਉਹ ਵੀ ਵਿੱਚ ਖੜ੍ਹਾ ਹੁੰਦਾ ਵਾ। ਅਤੇ ਕੀਤੀ ਉਹ ਸਕੂਲ ਵਾਲੇ ਟੀਚਰ ਦੇ ਨਾਲ ਗੱਲ, ਕਹਿ ਰਹੇ ਨੇ ਕਿ ਅਸੀਂ ਗਰਾਂਟ ਜਿਹੜੀ ਆ ਮਤਲਬ ਕਰਵਾਈ ਹੋਈ ਆ ਅਤੇ ਜਦੋਂ ਸਾਨੂੰ ਪੈਸੇ ਮਿਲ ਜਾਂਦੇ ਨੇ ਉਦੋਂ ਹੀ ਅਸੀਂ ਵੀ ਪਾ ਦਾਂਗੇ।
ਮਤਲਬ ਨਵੀਨੀਕਰਨ ਦੀ ਲੋੜ ਹੈਗੀ ਸੀ।
ਹਾਂਜੀ।
ਤੇ ਕਿੰਨੀ ਪੰਜਵੀਂ ਤੱਕ ਸਕੂਲ ਜੀ?
ਹਾਂਜੀ, ਪੰਜਵੀਂ ਤੱਕ ਸਕੂਲ ਜੀ। ਹਾਂਜੀ।
ਸੋ ਅਹ, ਜਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਕੰਮ ਕਰਾਉਣ ਜਾਏ ਲੋੜੀਂਦਾ ਜਿਹੜਾ ਪਿੰਡ ਨੂੰ ਸਭ ਸਹੂਲਤਾਂ ਪ੍ਰਦਾਨ ਕਰੇ?
ਹਾਂਜੀ ਸਰ, ਮੇਰੀ ਤਾਂ ਕੋਸ਼ਿਸ਼ ਪਹਿਲੇ ਇਹੋ ਹੀ ਆ, ਮੇਨ ਮੁੱਦਾ ਮੇਰਾ ਕ ਆਪਣਾ ਮੜੀਆਂ ਦਾ ਜੇ। ਹਾਂਜੀ, ਉੱਥੇ ਮੇਰੀ ਇਹ ਵੀ ਦਿਲੋਂ ਰੀਝ ਵਾ ਕਿ ਉੱਥੇ ਭੋਲਾ ਸ਼ੰਕਰ ਦੀ ਮੂਰਤੀ ਲੱਗੇ। ਔਰ ਦੂਸਰਾ ਕਬਰਸਤਾਨ ਜਿਹੜੀ ਉਹ ਨਹੀਂ ਹੈਗਾ ਸਾਡੇ ਇੱਥੇ, ਉਹ ਵੀ ਬਣਾਉਣ ਵਾਲਾ ਜੀ। ਲੜੀਵਾਰ ਜਿੰਨੀ ਪੰਜ ਸਾਲ ਵਿੱਚ ਮੇਰੇ ਕੋਲ ਜਿੰਨਾ ਵੀ ਕੰਮ ਹੋਏਗਾ, ਪਿੰਡ ਦਾ ਸੁਧਾਰ ਕਰਨਾ ਜੀ। ਹਾਂਜੀ।
ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਦਾ ਬਹੁਤ ਜ਼ਿਆਦਾ ਮੈਂ ਸ਼ੁਕਰਾਨਾ ਕਰਦੀ ਕਿ ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਹੋਇਆ ਵਾ। ਜੋ ਉਹਨਾਂ ਨੇ ਮੇਰੇ ਤੋਂ ਉਮੀਦਾਂ ਰੱਖੀਆਂ ਹੋਈਆਂ, ਮੈਂ ਉਹਨਾਂ ਉਮੀਦਾਂ ਦੇ ਉੱਤੇ ਖਰੀ ਉਤਰਾਂ। ਹਾਂਜੀ।